ਲਓ ਜੀ ਬਾਬਿਓ, ਲਓ ਜੀ ਬਾਬਿਓ, ਤੁਹਾਨੂੰ ਅੱਜ ਕੌਲਾਂ ਵਾਲੇ ਟੋਭੇ ਦੇ ਦਰਸ਼ਨ ਕਰਾਉਣੇ ਆ। ਲਓ ਕਰੋ ਦਰਸ਼ਨ ਕੌਲਾਂ ਵਾਲਾ ਟੋਭਾ। ਮੇਰੇ ਕੋਲ ਕਿੱਥੇ ਨੇ? ਚੱਪਲਾਂ ਲਾਉਣੀਆਂ ਪੈਂਦੀਆਂ ਨੇ, ਗਾਹਾਂ ਨਹੀਂ ਲੈ ਕੇ ਜਾਣ ਦਿੰਦੇ ਹੈ। ਲਓ ਜੀ, ਕੌਲਾਂ ਵਾਲਾ ਟੋਭਾ, ਕਰੋ ਦਰਸ਼ਨ। ਉਹਦੇ ਮਾਤਾ ਨੈਣਾ ਦੇਵੀ ਦੇ ਪਹਾੜ ਤੇ ਤੁਸੀਂ ਦੇਖ ਸਕਦੇ ਹੋ।
ਪੁੱਛ ਲਿਆ ਪਹਿਲਾਂ ਅੰਦਰ।
ਆ ਪਹੁੰਚ ਗਏ ਆਪਾਂ ਕੌਲਾਂ ਵਾਲੇ ਟੋਭੇ ਤੇ।
ਓਏ ਕਰਨ, ਓਏ ਕਰਨ, ਕੱਪੜੇ ਪਏ ਸਾਰੇ ਸੁੱਕੇ ਨੇ।
ਲਓ ਜੀ, ਇਹ ਕੌਲਾਂ ਵਾਲਾ ਟੋਭਾ, ਉਹਦੇ ਪਹਾੜੀਆਂ ਦਿਖਦੀਆਂ ਮਾਤਾ ਨੈਣਾ ਦੇਵੀ ਦੀਆਂ। ਤੇ ਬਾਬਿਓ, ਤੁਹਾਨੂੰ ਬਲੌਗ ਦਿਖਾਵਾਂਗੇ ਐਤਕੀ ਮਲੌਦ ਵਾਲਿਆਂ ਨੂੰ ਸਾਰਿਆਂ ਨੂੰ, ਜਿਨ੍ਹਾਂ ਨੇ ਮਤਲਬ।